ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਵੇਂ ਹੋ ਤੁਸੀਂ ਸਾਰੇ ਗੁਰੂ ਪਿਆਰਿਓ? ਉਮੀਦ ਕਰਦੀ ਹਾਂ ਗੁਰੂ ਸਾਹਿਬ ਦੀ ਕਿਰਪਾ ਨਾਲ ਸਭ ਠੀਕ ਹੋਵੋਗੇ ਤੇ ਆਪਣੀ ਆਪਣੀ ਜਰਨੀ ਵਿੱਚ ਅੱਗੇ ਵਧ ਰਹੇ ਹੋਵੋਗੇ। ਪਹਿਲਾਂ ਤਾਂ ਗੁਰੂ ਸਾਹਿਬ ਦਾ ਬਹੁਤ ਬਹੁਤ ਸ਼ੁਕਰਾਨਾ ਕਿ ਗੁਰੂ ਸਾਹਿਬ ਜੀ ਨੇ ਮਹਾਂਪੁਰਸ਼ਾਂ ਦੀ ਸੰਗਤ ਬਖਸ਼ੀ, ਸੰਗਤ ਦੀ ਚਰਨ ਧੂੜ ਤੇ ਗੁਰਮੁਖਾਂ ਦੀ ਚਰਨ ਧੂੜ ਗੁਰੂ ਸਾਹਿਬ ਜੀ ਨੇ ਬਖਸ਼ੀ ਸਾਨੂੰ, ਤਰਸ ਕਰਕੇ ਸੰਗਤ ਬਖਸ਼ ਰਹੇ ਨੇ। ਮਹਾਰਾਜ ਦਾ ਕੋਟ ਕੋਟ ਸ਼ੁਕਰਾਨਾ। ਪਿਆਰਿਓ, ਅੱਜ ਦੀ ਵੀਡੀਓ ਜਿਹੜੀ ਆਪਣੀ ਇਸ ਵਿਸ਼ੇ ਤੇ ਰਹੇਗੀ ਕਿ ਇੱਕ ਦੋ ਗੁਰਮੁਖਾਂ ਨੇ ਇਹ ਸਵਾਲ ਕੀਤੇ ਨੇ ਤੇ ਉਵੇਂ ਵੀ ਸਾਂਝ ਪਾਉਣ ਨੂੰ ਮੌਕਾ ਮਿਲਿਆ ਆ ਕਿ ਕਈ ਜੀਵ ਕਹਿ ਦਿੰਦੇ ਆ ਕਿ ਵਾਹਿਗੁਰੂ ਜੀ, ਤੁਸੀਂ ਸਾਡੀ ਅਰਦਾਸ ਕਰ ਦਿਓ। ਆਪਾਂ ਮਹਾਰਾਜ ਦੀ ਕਿਰਪਾ ਨਾਲ ਸਮਝਦੇ ਆ ਕਿ ਗੁਰਮੁਖਾਂ ਦੀ ਕੀਤੀ ਹੋਈ ਅਰਦਾਸ ਹੀ ਗੁਰੂ ਸਾਹਿਬ ਸੁਣਦੇ ਨੇ ਕਿ ਹਰ ਜੀਵ ਦੀ ਅਰਦਾਸ ਗੁਰੂ ਸਾਹਿਬ ਸੁਣਦੇ ਨੇ। ਦੇਖੋ ਪਿਆਰਿਓ, ਜੇ ਅਸੀਂ ਨਾਰਮਲ ਵੀ ਗੱਲ ਕਰੀਏ ਕਿ ਮਹਾਰਾਜ ਵੀ ਕਹਿੰਦੇ ਨੇ ਕਿ ਜਿਸ ਤਨ ਲਾਗੈ ਸੋ ਤਨ ਜਾਣੈ, ਕੌਣ ਜਾਣੈ ਪ੍ਰੀਤ ਪਰਾਈ। ਵਾਹਿਗੁਰੂ ਜੀ, ਜਿਸ ਦੇ ਤਨ ਤੇ ਜਿਹੜੀ ਪੀੜਾ ਲੱਗੀ ਹੈ, ਚਾਹੇ ਉਹ ਦੁਨਿਆਵੀ ਹੈ, ਚਾਹੇ ਉਹ ਮਨ ਦੀ ਆ, ਉਸ ਜੀਵ ਨੂੰ ਆਪਣੀ ਪੀੜਾ ਉਹੀ ਜਾਣ ਸਕਦਾ ਆ। ਜੇ ਤੁਹਾਡੇ ਕਹਿੰਦੇ ਨੇ ਉਂਗਲੀ ਤੇ ਕੱਟ ਲੱਗਾ ਆ ਤੇ ਉਹਦਾ ਦਰਦ ਪਿਆਰਿਓ ਤੁਹਾਨੂੰ ਹੀ ਪਤਾ ਹੋਏਗਾ, ਦੂਜੇ ਜੀਵ ਨੂੰ ਉਸ ਦਰਦ ਦਾ ਅਹਿਸਾਸ ਨਹੀਂ ਹੋਏਗਾ। ਉਹ ਦਰਦ ਜਦੋਂ ਉਹਦੇ ਤੇ ਲੱਗੇਗਾ, ਉਹ ਤਾਂ ਹੀ ਉਸ ਨੂੰ ਹੰਢਾਏਗਾ ਨਾ। ਕਹਿੰਦੇ ਨੇ ਕਿ ਇੱਕ ਮਾਂ ਜਦੋਂ ਮਾਂ ਬਣਦੀ ਆ, ਉਹਨੂੰ ਮਾਂ ਦਾ ਅਹਿਸਾਸ ਉਦੋਂ ਹੁੰਦਾ ਆ, ਉਹਨੂੰ ਪਹਿਲਾਂ ਮਾਂ ਬਣੇ ਦੇ ਅਹਿਸਾਸ ਦਾ ਨਹੀਂ ਪਤਾ ਲੱਗਦਾ। ਸੇ ਵਾਹਿਗੁਰੂ ਜੀ, ਇਸ ਕਰਕੇ ਜੇ ਆਪਾਂ ਕਹਿੰਦੇ ਆ ਤੇ ਗੁਰੂ ਸਾਹਿਬ ਵਾਹਿਗੁਰੂ ਜੀ ਹਰ ਇੱਕ ਦੀ ਅਰਦਾਸ ਬੜੇ ਪਿਆਰ ਨਾਲ ਸੁਣਦੇ ਨੇ। ਗੱਲ ਇੱਥੇ ਪਿਆਰਿਓ ਇਹ ਆ ਜਾਂਦੀ ਆ ਕਿ ਤੁਹਾਡੇ ਭਾਵ ਤੇ ਹੁੰਦਾ ਆ ਕਿ ਤੁਸੀਂ ਕਿੰਨਾ ਕੁ ਭਿੱਜ ਕੇ ਗੁਰੂ ਨੂੰ ਅਰਦਾਸ ਕਰਦੇ ਹੋ, ਤੁਹਾਡਾ ਕਿੰਨਾ ਕੁ ਭਰੋਸਾ ਆਪਣੇ ਗੁਰੂ ਪਿਆਰੇ ਤੇ ਆ। ਉਸ ਭਰੋਸੇ ਮਹਾਰਾਜ ਤੁਹਾਡੀ ਅਰਦਾਸ ਨੂੰ ਪ੍ਰਵਾਨ ਕਰਦੇ ਆ, ਉਸੇ ਭਰੋਸੇ ਕਰਕੇ ਮਹਾਰਾਜ ਤੁਹਾਨੂੰ ਉਹਦਾ ਫਲ ਦਿੰਦੇ ਆ ਪਿਆਰਿਓ। ਹੁਣ ਜਿਵੇਂ ਅਸੀਂ ਕਈ ਵਾਰੀ ਦੇਖਦੇ ਵੀ ਆ ਕਿ ਕਿਸੇ ਨੇ ਘਰੇ ਪ੍ਰੋਗਰਾਮ ਕਰਾਇਆ ਤੇ ਮਹਾਰਾਜ ਘਰੇ ਆਏ ਆ ਜਾਂ ਸੁਖਮਨੀ ਸਾਹਿਬ ਆ ਜਾਂ ਅਖੰਡ ਪਾਠ ਸਾਹਿਬ ਕਰਾਇਆ, ਤੇ ਕਈ ਜੀਵ ਪਿਆਰੇ ਬੜੇ ਹੀ ਪ੍ਰੀਤ ਦੇ ਨਾਲ ਬਾਣੀ ਸੁਣਦੇ ਆ, ਸਰਵਣ ਕਰਦੇ ਆ ਤੇ ਇੱਕ ਇੱਕ ਸ਼ਬਦ ਨੂੰ ਆਪਣੇ ਹਿਰਦੇ 'ਚ ਵਸਾਉਂਦੇ ਆ ਤੇ ਹੁਕਮਨਾਮਾ ਸਾਹਿਬ ਜੋ ਆਂਦਾ ਆ ਉਹਦੇ ਤੇ ਅਮਲ ਕਰਦੇ ਆ। ਪਰ ਵਾਹਿਗੁਰੂ ਜੀ, ਕਈ ਜੀਵਾਂ ਨੂੰ ਪਤਾ ਹੀ ਨਹੀਂ ਹੁੰਦਾ ਕਿ ਗੁਰੂ ਸਾਹਿਬ ਆਏ ਆ ਤੇ ਹੁਕਮਨਾਮਾ ਦਿੱਤਾ ਸੀ, ਹੁਕਮਨਾਮੇ ਦੀ ਬਾਣੀ ਵਿਚਾਰ ਗੁਰਮੁਖਾਂ ਨੂੰ ਕਹੀਏ ਕਰ ਦੇਣ ਕਿ ਸੁਣੀਏ ਤੇ ਸਹੀ ਕਿ ਮਹਾਰਾਜ ਸਾਨੂੰ ਐਗਜ਼ੈਕਟ ਕਹਿ ਕੇ ਕੀ ਗਏ ਆ।
ਉਹ ਵਾਹਿਗੁਰੂ ਜੀ ਫਿਰ ਦੇਖੋ, ਮਹਾਰਾਜ ਜੀ ਕਹਿੰਦੇ ਹੁੰਦੇ ਕਿ ਗੁਰੂ ਸਾਹਿਬ ਤਾਂ ਹਰ ਇੱਕ ਨੂੰ ਖਜ਼ਾਨਾ ਦੇਣਾ ਚਾਹੁੰਦੇ ਆ, ਪਰ ਵਾਹਿਗੁਰੂ ਜੀ ਲੈਂਦਾ ਕੋਈ ਕੋਈ ਆ, ਕਿਉਂਕਿ ਕਲਯੁਗ ਦਾ ਪ੍ਰਭਾਵ ਚੱਲ ਰਿਹਾ ਹੈ। ਇੱਥੇ ਵਿਰਲਿਆਂ ਨੇ ਹੀ ਸਮਝਣਾ ਆ ਤੇ ਵਿਰਲੇ ਨੇ ਹੀ ਉਸ ਚੀਜ਼ ਨੂੰ ਸਮਝ ਕੇ ਲੈ ਲੈਣਾ ਆ। ਹੁਣ ਦੇਖੋ, ਇੱਕ ਜੀਵ ਨੇ ਅਰਦਾਸ ਕੀਤੀ, ਉਹ ਕਹਿੰਦਾ ਮੇਰੀ ਤੇ ਇੱਕ ਹਫ਼ਤਾ ਵੀ ਨਹੀਂ ਪਿਆ, ਮਹਾਰਾਜ ਨੇ ਸਾਰੇ ਕਾਰਜ ਸਵਾਰਤੇ। ਇੱਕ ਜੀਵਾ ਤੜਫੀ ਜਾ ਰਿਹਾ ਹੈ, ਉਹ ਕਹਿੰਦਾ ਮੈਂ ਇੰਨੀਆਂ ਅਰਦਾਸਾਂ ਕਰ ਲਈਆਂ, ਮੈਂ ਆਹ ਕਰ ਲਿਆ, ਮੈਂ ਆਹ ਕਰ ਲਿਆ, ਮੇਰੀ ਤੇ ਕੋਈ ਪੂਰੀ ਨਹੀਂ ਹੁੰਦੀ। ਪਹਿਲੀ ਤੇ ਗੱਲ ਵਾਹਿਗੁਰੂ ਜੀ ਕਿ ਤੁਸੀਂ ਇੱਕ ਥਾਂ ਟਿਕਾਊ ਬਣਾਉਣ ਨੂੰ ਮਹਾਰਾਜ ਜ਼ਰੂਰ ਕਹਿੰਦੇ ਨੇ ਕਿ ਜਦ ਤੱਕ ਤੇਰਾ ਟਿਕਾਊ ਨਹੀਂ ਬਣਦਾ ਤੇ ਤੈਨੂੰ ਮੈਂ ਦੇਵਾਂ ਕੀ, ਹਨਾ। ਹੁਣ ਜੀਵ ਮਹਾਰਾਜ ਕਹਿੰਦੇ ਨੇ, ਬਿਨਵੰਤ ਨਾਨਕ ਕਰਹੁ ਕਿਰਪਾ ਲੇਹੋ ਮੋਹਿ ਲੜ ਲਾਇਆ। ਕਿ ਮੇਰੇ ਗੁਰੂ ਨੇ ਮੇਰੇ ਤੇ ਕਿਰਪਾ ਕੀਤੀ, ਚਾਹੇ ਉਹ ਕਿਸੇ ਵੀ ਪੱਖ ਤੋਂ ਪਿਆਰਿਓ ਹੋਵੇ, ਹਨਾ। ਕਹਿੰਦੇ ਨੇ ਵੀ ਜਦੋਂ ਕੋਈ ਦੁੱਖ ਵੀ ਆਉਂਦਾ ਉਹ ਵੀ ਦਾਰੂ ਬਣ ਜਾਂਦਾ ਆ, ਤੇ ਫਿਰ ਉਹ ਉਹਦੇ ਲੜ ਲੱਗ ਜਾਵੇ ਪੂਰੀ ਤਰ੍ਹਾਂ ਕਿ ਮਹਾਰਾਜ ਪਹਿਲਾਂ ਤੇ ਤੁਸੀਂ ਆਪਣੀ ਅਰਦਾਸਾਂ ਦਾ ਨਿਵਾਰਨ ਜੋ ਕਰਦੇ ਕਰਾਓ ਪਿਆਰਿਓ, ਫਿਰ ਉਹਦੇ ਤੇ ਗੌਰ ਵੀ ਕਰਨਾ ਆ ਕਿ ਕਹਿੰਦੇ ਨੇ ਪ੍ਰਥਮੈ ਛੋਡੀ ਪਰਾਈ ਨਿੰਦਾ, ਉਤਰ ਗਈ ਸਭ ਮਨ ਕੀ ਚਿੰਦਾ। ਤੇ ਪਿਆਰਿਓ, ਤੇ ਫਿਰ ਬਹੁਤ ਚੀਜ਼ਾਂ ਛੱਡਣੀਆਂ ਵੀ ਪੈਂਦੀਆਂ ਨੇ ਨਾਲ ਨਾਲ, ਇਹਨਾਂ ਦਾ ਵੀ ਗੌਰ ਕਰਨਾ ਆ। ਸੰਗਤ ਵਿੱਚ ਜਾ ਕੇ ਜੋੜਿਆਂ 'ਚ ਬੈਠ ਜਾਣਾ, ਮਹਾਰਾਜ ਮੈਂ ਅੱਜ ਤੇਰੇ ਦਰ ਤੋਂ ਖਾਲੀ ਨਹੀਂ ਜਾਣਾ ਹੈਗਾ, ਕਿਉਂਕਿ ਮੇਰਾ ਜਿਹੜੀ ਇਹ ਪ੍ਰੋਬਲਮਾਂ ਦਾ ਜਿਹੜਾ ਵੀ ਹੱਲ ਆ ਇਹ ਤੇਰੇ ਇੱਥੋਂ ਦਰ ਤੋਂ ਹੀ ਮੈਨੂੰ ਮਿਲਣਾ ਆ। ਕਿਉਂਕਿ ਵਾਹਿਗੁਰੂ ਜੀ ਜਦੋਂ ਅਸੀਂ ਕਿਸੇ ਵੀ ਸਾਧੂ ਕੋਲ ਜਾਂਦੇ ਆ, ਉਹ ਦੇਖ ਲੈਂਦੇ ਆ ਕਿ ਉਹ ਤੁਹਾਡੇ ਮਸਤਕ ਨੂੰ ਪੜ੍ਹ ਲੈਂਦੇ ਆ ਪਿਆਰਿਓ। ਉਹਨਾਂ ਨੂੰ ਪਤਾ ਹੁੰਦਾ ਕਈ ਵਾਰੀ ਇਹਨਾਂ ਦੇ ਖਜ਼ਾਨਿਆਂ 'ਚ ਕੁਝ ਵੀ ਨਹੀਂ ਹੈਗਾ, ਕਿਉਂਕਿ ਉਹ ਕਰਮਾਂ ਦੇ ਅਕੋਰਡਿੰਗ ਦੇਖ ਲੈਂਦੇ ਆ ਸਾਰਾ ਕੁਝ। ਪਰ ਸਾਧੂ ਕਦੀ ਵੀ ਵਾਹਿਗੁਰੂ ਜੀ ਫੋਲਦਾ ਨਹੀਂ ਹੈਗਾ, ਕਿਉਂਕਿ ਉਹਨੂੰ ਪਤਾ ਹੁੰਦਾ ਆ, ਪਤਾ ਨਹੀਂ ਵਾਹਿਗੁਰੂ ਜੀ ਮੈਂ ਕਿਸੇ ਦੇ ਔਗਣ ਚੱਕਾਂਗਾ ਤੇ ਮੇਰੇ ਗੁਰੂ ਨੇ ਮੈਨੂੰ ਕਹਿਣਾ ਕਿ ਪੁੱਤ ਤੂੰ ਕਿਉਂ ਕੀਤੇ। ਉਹ ਫਿਰ ਕੀ ਕਹਿੰਦੇ ਆ, ਉਹ ਤੁਹਾਨੂੰ ਕਹਿ ਦਿੰਦੇ ਆ ਕਿ ਹਾਂ ਪਿਆਰਿਆ ਤੂੰ ਸੰਗਤ ਕਰਿਆ ਕਰ। ਉਹ ਪਹਿਲਾਂ ਸਾਨੂੰ ਸੰਗਤ ਕਹਿੰਦੇ ਆ, ਹਨਾ, ਕਿ ਤੂੰ ਸੰਗਤ ਕਰਨੀ ਸ਼ੁਰੂ ਕਰ। ਉਹਨਾਂ ਨੂੰ ਪਤਾ ਹੁੰਦਾ ਸੰਗਤ ਚ ਆਏਗਾ ਇਹਦੇ ਲੇਖ ਬਦਲਣੇ ਸ਼ੁਰੂ ਹੋ ਜਾਣੇ ਆ, ਹਨਾ। ਜਦੋਂ ਲੇਖ ਬਦਲਨੇ ਆ ਤੇ ਜਿਹੜੀਆਂ ਇਹ ਚੀਜ਼ਾਂ ਦੀ ਮੰਗ ਕਰਦਾ ਆ, ਗੁਰੂ ਨੇ ਸੰਗਤ ਤੇ ਸੱਦ ਕੇ ਇਹ ਨਾਲ ਬਾਣੀ ਪੜ੍ਹੇਗਾ ਤੇ ਮਹਾਰਾਜ ਜੀ ਨੇ ਇਹਨੂੰ ਸਹਿਜ ਸੁਭਾਅ ਦੇ ਦੇਣੀਆਂ ਆ, ਹਨਾ। ਤੇ ਫਿਰ ਉਹ ਇਸੇ ਕਰਕੇ ਉਹ ਸਾਨੂੰ ਸੰਗਤ ਦੇ ਨਾਲ ਜੋੜ ਦਿੰਦੇ ਨੇ। ਤੇ ਪਿਆਰਿਓ, ਆਪਾਂ ਵੀ ਜਦੋਂ ਵੀ ਜਾਣਾ ਭਿੱਜ ਕੇ ਅਰਦਾਸ ਕਰੋ। ਫਿਰ ਅਰਦਾਸ ਬੇਨਤੀ ਜਿਹੜੀ ਕਰਦੇ ਆ ਤੁਸੀਂ, ਕੜਾਹ ਦੇਗ ਤਿਆਰ ਕਰਕੇ ਲੈ ਜਾਓ ਗੁਰਦੁਆਰਾ ਸਾਹਿਬ, ਉੱਥੇ ਜਾ ਕੇ ਅਰਦਾਸ ਮੈਂ ਤਾਂ ਕਹਿੰਦੀ ਆਪ ਕਰਿਆ ਕਰੋ ਅਗਰ ਤੁਹਾਨੂੰ ਆਉਂਦੀ ਹੈ ਤੇ ਪਿਆਰਿਓ।
ਜਿਹੜੀ ਤੁਹਾਡੇ ਹਿਰਦੇ ਵਿੱਚੋਂ ਅਰਦਾਸ ਭਿੱਜ ਕੇ ਨਿਕਲਣੀ ਹੈ ਨਾ ਪਿਆਰਿਓ, ਕਿਸੇ ਨੂੰ ਵਿਚੋਲਾ ਪਾਉਣ ਦੀ ਕੀ ਲੋੜ ਆ? ਆਪਣੀ ਸਿੱਧੀ ਗੱਲਬਾਤ ਗੁਰੂ ਸਾਹਿਬ ਦੇ ਨਾਲ ਕਰਿਆ ਕਰੋ, ਹਨਾ? ਤੇ ਫਿਰ ਜੇ ਕੋਈ ਹੋਰ ਸਮਝ ਨਹੀਂ ਆਉਂਦੀ ਤੇ ਜਿਹੜਾ ਹੁਕਮਨਾਮਾ ਸਾਹਿਬ ਆਇਆ ਉਹਦੀ ਬਾਣੀ ਵਿਚਾਰ ਕਰੋ। ਉਹਦੀ ਬਾਣੀ ਵਿਚਾਰ ਜਦੋਂ ਤੁਸੀਂ ਕਰੋਗੇ, ਤੁਹਾਡੇ ਉਹਦੇ ਵਿੱਚੋਂ ਹੱਲ ਮਿਲ ਜਾਣਾ ਕਿ ਮਹਾਰਾਜ ਤੁਹਾਨੂੰ ਕੀ ਕਹਿਣਾ ਚਾਹੁੰਦੇ ਨੇ। ਠੀਕ ਆ ਜੀ? ਫਿਰ ਕਿਸੇ ਉੱਚੀ ਅਵਸਥਾ ਵਾਲੇ ਗੁਰਮੁਖ ਨੂੰ ਪੁੱਛ ਲੈਣਾ, ਅਗਰ ਕੋਈ ਅਗਲਾ ਤੁਹਾਨੂੰ ਨਾਮ ਜਪ ਦਿੰਦਾ ਆ ਤਾਂ। ਠੀਕ ਹੈ ਪਿਆਰਿਓ, ਇਹ ਗੁਰੂ ਸਾਹਿਬ ਹਰ ਇੱਕ ਦੀ ਅਰਦਾਸ ਸੁਣਦੇ ਆ। ਪਰ ਵਾਹਿਗੁਰੂ ਜੀ 100 ਗੁਣਾ ਨਹੀਂ, ਮੈਂ ਤਾਂ ਕਹਿੰਦੀ ਹੁੰਦੀ 1000 ਗੁਣਾ ਸਰੈਂਡਰ ਕਰਕੇ ਜਾਇਆ ਕਰੋ ਕਿ ਮੈਂ ਆਪਣੇ ਬਾਪੂ ਕੋਲ ਮੰਗਣ ਚੱਲਾ ਆ ਤੇ ਮੇਰੇ ਬਾਪੂ ਨੇ ਅੱਜ ਮੇਰੀਆਂ ਝੋਲੀਆਂ ਭਰ ਕੇ ਦੇਣੀਆਂ ਆ ਨਾ। ਕਹਿੰਦੇ ਨੇ ਏਕ ਸ਼ਬਦ ਮੇਰੇ ਪ੍ਰਾਣ ਬਸਤ ਹੈ ਬਹੁੜ ਜਨਮ ਨਾ ਆਵਾਂ। ਦੇਖੋ, ਗੁਰੂ ਸਾਹਿਬ ਨੇ ਤਾਂ ਇੱਕ ਸ਼ਬਦ ਦੀ ਗੱਲ ਕਰ ਦਿੱਤੀ ਆ ਕਿ ਜੇ ਇੱਕ ਸ਼ਬਦ ਤੇਰੇ ਹਿਰਦੇ 'ਚ ਵਸ ਗਿਆ, ਤੇਰੇ ਜਨਮਾਂ ਜਨਮਾਂ ਦਾ ਕੱਟਣ ਖਤਮ ਹੋ ਜਾਣਾ, ਮਰਨ ਜਨਮ। ਤੇ ਵਾਹਿਗੁਰੂ ਜੀ, ਕੀ ਗੁਰੂ ਸਾਡੀਆਂ ਅਰਦਾਸਾਂ ਨਹੀਂ ਪੂਰੀਆਂ ਕਰੂਗਾ? ਸਾਡੇ ਜਨਮ ਜਨਮ ਦੇ ਗੇੜ ਨੂੰ ਕੱਟਦੇ ਆ ਤੇ ਸਾਡੀਆਂ ਅਰਦਾਸਾਂ ਵੀ ਪੂਰੀਆਂ ਕਰਦੇ ਨੇ। ਮਹਾਂਪੁਰਸ਼ਾਂ ਦਾ ਸੰਗਤ ਮਿਲੀ ਆ। ਪਰਸੋਂ ਬਾਬਾ ਜੀ ਨੇ ਇੱਕ ਬੜੀ ਪਿਆਰੀ ਛੋਟੀ ਜਿਹੀ ਸਟੋਰੀ ਸਾਂਝੀ ਕੀਤੀ। ਉਹ ਕਹਿੰਦੇ ਇੱਕ ਜਵਾਨ ਮਾਂ ਸੀ ਜਿਹਦੇ ਦੋ ਬੱਚੇ ਸਨ ਤੇ ਉਹਨੂੰ ਨਾ ਕੋਈ ਗੁਰਮੁਖ ਮਿਲਦਾ ਆ, ਕੋਈ ਗਾਈਡ ਮਿਲਦਾ ਆ ਤੇ ਨਾ ਉਹ ਉਹਨੂੰ ਪੁੱਛਦੀ ਆ ਕਿ ਜੀਵਨ ਕੀ ਆ? ਤੇ ਉਹ ਕਹਿੰਦੇ ਨੇ ਕਿ ਜੀਵਨ ਹੁਣ ਸੌਖਾ ਆ, ਜਦੋਂ ਤੂੰ ਬੁੱਢੀ ਹੋ ਜਾਏਂਗੀ ਤੇ ਜੀਵਨ ਔਖਾ ਹੋ ਜਾਣਾ। ਤੇ ਫਿਰ ਉਹ ਉਹਨੂੰ ਕਹਿੰਦੇ ਜੀਵਨ ਹੁਣ ਔਖਾ ਆ ਤੇ ਜਦੋਂ ਤੂੰ ਬੁੱਢੀ ਹੋਏਂਗੀ ਤੇ ਵੀ ਜੀਵਨ ਸੌਖਾ ਹੋ ਜਾਣਾ ਆ। ਇਹ ਬੜਾ ਡੂੰਘਾ ਵਿਚਾਰਨ ਵਾਲਾ ਵਿਸ਼ਾ ਆ ਪਿਆਰਿਓ। ਤੇ ਉਹ ਜਦੋਂ ਮਾਂ ਸੋਚਦੀ ਆ, ਉਹ ਕਹਿੰਦੀ ਇਹ ਕੀ ਕਹਿ ਗਏ ਨੇ? ਕਹਿੰਦੀ ਮੈਂ ਤੇ ਬੜੀ ਸੌਖੀ ਆ, ਮੈਂ ਤੇ ਬੜੀ ਠੀਕ ਆ, ਖੁਸ਼ ਆ, ਪਰ ਉਹਨਾਂ ਨੇ ਇਹ ਕਿਉਂ ਕਿਹਾ ਕਿ ਜਦੋਂ ਮੈਂ ਬੁੱਢੀ ਹੋ ਜਾਏਂਗੀ ਤੇ ਫਿਰ ਮੈਂ ਔਖੀ ਹੋਏਂਗੀ? ਤੇ ਪਿਆਰਿਓ, ਜਦੋਂ ਰਾਤ ਪੈਂਦੀ ਆ ਨਾ ਤੇ ਬਹੁਤ ਬਿਜਲੀ ਲਸ਼ਕਦੀ ਆ, ਬਹੁਤ ਜ਼ੋਰ ਦੇ ਨਾਲ ਬਾਰਿਸ਼ ਆਂਦੀ ਆ ਤੇ ਉਹ ਆਪਣੇ ਦੋਵੇਂ ਬੱਚਿਆਂ ਨੂੰ ਆਪਣੇ ਨਾਲ ਘੁੱਟ ਕੇ ਲਾਉਂਦੀ ਆ। ਤੇ ਉਹ ਜਦੋਂ ਘੁੱਟ ਕੇ ਲਾਂਦੀ, ਬੱਚੇ ਡਰਦੇ ਆ ਤੇ ਉਹ ਉਹਨਾਂ ਨੂੰ ਹੌਸਲਾ ਦਿੰਦੀ ਆ ਕਿ ਪੁੱਤ ਡਰਨਾ ਨਹੀਂ, ਇਹ ਜਿਹੜੇ ਝੱਖੜ ਆ, ਇਹ ਜਿਹੜੇ ਬਿਜਲੀ ਲਸ਼ਕਦੀ ਆ, ਇਹ ਬਸ ਥੋੜੇ ਚਿਰ ਵਾਸਤੇ ਆ ਪੁੱਤ, ਇਹ ਹਟ ਜਾਣੀ ਆ। ਤੇ ਫਿਰ ਜਦੋਂ ਉਹ ਐਵੇਂ ਕਰਦੀ ਆ ਤੇ ਉਹਦੇ ਬੱਚੇ ਫਿਰ ਮਾਂ ਦੀ ਬੁੱਕਲ ਦੇ ਵਿੱਚ ਉਹ ਨਿੱਘ ਮਾਣਦੇ ਆ ਤੇ ਉਹ ਚੁੱਪ ਕਰ ਜਾਂਦੇ ਆ।
ਤੇ ਜਦੋਂ ਪਿਆਰਿਓ ਥੋੜੀ ਦੇਰ ਬਾਅਦ ਉਹਨੂੰ ਸਮਝ ਆਉਂਦੀ ਆ ਕਿ ਹਾਂ, ਉਹਨਾਂ ਨੇ ਤਾਂ ਮੈਨੂੰ ਇੱਕ ਡੂੰਘਾ ਸਮਝਾ ਕੇ ਗਏ ਕਿ ਇੱਕ ਬਿਜਲੀ ਲਸ਼ਕੀ ਕਿੰਨਾ ਸੀਗਾ ਕਿ ਜਦ ਕਿ ਮੈਂ ਵੀ ਡਰੀ ਆ, ਪਰ ਜਦੋਂ ਮੇਰੇ ਬੱਚੇ ਰੋਏ ਤੇ ਮੈਂ ਜਦੋਂ ਉਹਨਾਂ ਨੂੰ ਇਹ ਨਿੱਘ ਦਿੱਤਾ ਤੇ ਮੈਂ ਉਹਨਾਂ ਨੂੰ ਇੱਕ ਬਹੁਤ ਹੀ ਵੱਡਾ ਹੌਸਲਾ ਦਿੱਤਾ ਅੱਗੇ ਵਧਣ ਵਾਸਤੇ, ਹਨਾ। ਤੇ ਪਿਆਰਿਓ, ਇੱਥੋਂ ਸਾਨੂੰ ਇੱਕ ਇਹ ਸੇਧ ਮਿਲਦੀ ਆ ਕਿ ਜ਼ਿੰਦਗੀ ਦੇ ਵਿੱਚ ਬਹੁਤ ਸਾਰੇ ਮੋੜ ਆਣੇ ਆ ਪਿਆਰਿਓ, ਉਹਨਾਂ ਮੋੜਾਂ ਦੇ ਵਿੱਚੋਂ ਮਹਾਰਾਜ ਨੇ ਤੁਹਾਡੀ ਬਾਂਹ, ਉਹ ਬੁੱਕਲ ਤੁਹਾਨੂੰ ਪਾਈ ਹੁੰਦੀ ਆ ਵਾਹਿਗੁਰੂ, ਉਸ ਨਿੱਘ ਦੇ ਵਿੱਚ ਤੁਸੀਂ ਹੁੰਨੇ ਆ, ਪਰ ਅਸੀਂ ਦੇਖ ਨਹੀਂ ਪਾਉਂਦੇ। ਸਾਨੂੰ ਉਦੋਂ ਵੀ ਗੁਰੂ ਕਹਿ ਰਿਹਾ ਹੁੰਦਾ ਆ ਕਿ ਪੁੱਤਰ ਤੂੰ ਘਬਰਾ ਨਾ, ਮੈਂ ਤੇਰੇ ਨਾਲ ਆ, ਇਹ ਬਸ ਥੋੜੇ ਚਿਰ ਦਾ ਆ, ਇੱਥੋਂ ਤੂੰ ਨਿਕਲ ਜਾਣਾ ਆ, ਤੂੰ ਹੁਣ ਚਿੰਤਾ ਨਾ ਕਰ, ਚਿੰਤਨ ਕਰ, ਉਸ ਪਰਮਾਤਮਾ ਦੀ ਬੰਦਗੀ, ਉਹਦਾ ਸ਼ਬਦ ਜਾਪ ਵਧਾ ਦੇ। ਤੇ ਇੱਕ ਗੁਰੂ ਪਿਆਰਿਓ, ਮਹਾਰਾਜ ਦੇ ਸਦਕੇ ਬਸ ਇੱਕ ਅਰਦਾਸ ਬੇਨਤੀ ਆਪ ਜੀ ਦੇ ਚਰਨਾਂ 'ਚ, ਜਦੋਂ ਵੀ ਕੋਈ ਸ਼ਬਦ ਜਾਪ ਕਰਦੇ ਆ ਨਾ, ਇੱਕ ਸ਼ਬਦ ਨੂੰ ਹੀ ਜ਼ਿਆਦਾ ਆਪਣੀ ਐਨਰਜੀ ਦਿਆ ਕਰੋ। ਕਈ ਵਾਰੀ ਜਿੱਦਾਂ ਹੁਣ ਆਪਾਂ YouTube ਤੇ ਵੀ ਬਹੁਤ ਸਾਰੇ ਸ਼ਬਦ ਦੇਖਦੇ ਆ, ਅਸੀਂ ਕੀ ਕਰਦੇ ਆ, ਇੱਕ ਸ਼ਬਦ ਫੜਦੇ ਆ, ਹਲੇ ਉਹਨੂੰ ਹਫ਼ਤਾ ਨਹੀਂ ਜਪਦਿਆਂ ਨੂੰ ਹੁੰਦਾ, ਉੱਤੇ ਲਿਖਿਆ ਹੁੰਦਾ ਆਹ ਬਹੁਤ ਵਧੀਆ, ਅਸੀਂ ਉਹਦੇ ਮਗਰ ਚਲੇ ਜਾਂਦੇ ਆ। ਨਹੀਂ ਪਿਆਰਿਓ, ਹਰ ਚੀਜ਼ ਮਹਾਰਾਜ ਕਹਿੰਦੇ ਸਹਿਜ ਪੱਕੇ ਸੋ ਮੀਠਾ ਹੋਏ। ਥੋੜਾ ਸਹਿਜ ਰੱਖਿਆ ਕਰੋ ਪਿਆਰਿਓ, ਹਰ ਦੁੱਖ ਦਾ ਨਿਵਾਰਣ ਆ, ਪਰ ਇਹ ਸਹਿਜ ਦਾ ਮਾਰਗ ਆ। ਇਹ ਦੁੱਖ ਵੀ ਵਾਹਿਗੁਰੂ ਜੀ ਸਾਰੀ ਉਮਰ ਨਹੀਂ ਰਹਿਣੇ, ਮਹਾਰਾਜ ਆਪ ਹੀ ਕੱਟ ਦਿੰਦੇ ਆ। ਥੋੜਾ ਸਹਿਜ ਰੱਖ ਕੇ ਉਸ ਸ਼ਬਦ ਨੂੰ ਐਨਰਜੀ ਦਿਓ। ਮੰਨ ਲਓ ਜੇ ਮਹੀਨਾ ਲੱਗ ਗਿਆ, 2 ਮਹੀਨੇ ਲੱਗ ਗਏ, ਪਰ ਆਸ ਨਾ ਛੱਡਿਆ ਕਰੋ ਪਿਆਰਿਓ। ਜ਼ਿਆਦਾਤਰ ਅਸੀਂ ਨੈਗੇਟਿਵ ਸੋਚਣ ਨਾਲੋਂ ਤੇ ਮਹਾਰਾਜ ਕਹਿੰਦਾ ਤੂੰ ਚੰਗਾ ਸੋਚੀ ਜਾ, ਜੈਸਾ ਸੇਵੈ ਤੈਸਾ ਹੋਵੈ। ਜਿੱਦਾਂ ਦੀ ਤੁਸੀਂ ਸੋਚ ਰੱਖਦੇ ਹੋ ਪਿਆਰਿਓ, ਉਦਾਂ ਦਾ ਤੁਹਾਡਾ ਜੀਵਨ ਬਣਦਾ ਚਲੇ ਜਾਂਦਾ ਆ। ਤੇ ਫਿਰ ਅਸੀਂ ਕਿਉਂ ਗਲਤ ਸੋਚ ਸੋਚ ਕੇ ਆਪਣਾ ਧਿਆਨ ਉਸ ਐਨਰਜੀ ਨੂੰ ਲਾਈਏ ਪਿਆਰਿਓ? ਦੇਖੋ ਵਾਹਿਗੁਰੂ ਜੀ, ਜਿਹੜਾ ਯੂਨੀਵਰਸ ਆ ਉਹ ਤੁਹਾਡੇ ਬੋਲਾਂ ਨਾਲ ਨਹੀਂ ਕਨੈਕਟ, ਉਹ ਤੁਹਾਡੇ ਅੰਦਰ ਦੀ ਐਨਰਜੀ ਨਾਲ ਕਨੈਕਟ ਹੁੰਦਾ ਆ। ਤੁਸੀਂ ਹੁਣ ਮੰਨ ਲਓ ਸਵੇਰੇ ਨਾਮ ਜਪ ਕੀਤਾ, ਪਰ ਦੁਪਹਿਰੇ ਤੁਸੀਂ ਫੇਰ ਮਨ ਦੇ ਵਿੱਚ ਉਦਾਸ ਪਰੇਸ਼ਾਨ ਉਹਨਾਂ ਐਨਰਜੀਆਂ ਨੂੰ ਲੈ ਕੇ। ਵਾਹਿਗੁਰੂ ਜੀ ਬਹੁਤ ਸਾਨੂੰ ਮੈਸੇਜ ਮਿਲਦੇ ਆ, ਪਰ ਅਸੀਂ ਉਹਨਾਂ ਨੂੰ ਦੇਖ ਕੇ ਅਣਦੇਖਾ ਕਰ ਦਿੰਨੇ ਆ, ਫੇਰ ਮਾੜੀਆਂ ਸੋਚਾਂ ਸੋਚਣੀਆਂ ਸ਼ੁਰੂ ਕਰ ਦਿੰਨੇ ਆ। ਵਾਹਿਗੁਰੂ ਜੀ ਇਹਨਾਂ ਪੰਜਾਂ ਦੇ ਵਿੱਚ ਹੀ ਇਹ ਸਾਰਾ ਜੀਵਨ ਏਦਾਂ ਨਿਕਲ ਜਾਂਦਾ ਆ, ਹਨਾ।
ਇਹਨਾਂ ਨੂੰ ਨਾ ਵਾਹਿਗੁਰੂ ਧਿਆਨ ਦਿਆ ਕਰੋ। ਉਹ ਕਹਿੰਦੇ ਨਹੀਂ ਹੁੰਦੇ, ਉਸ ਚੀਜ਼ ਦੇ ਸੋਲੂਸ਼ਨ ਲੱਭਣਾ ਸਿੱਖੀਦਾ ਆ ਕਿ ਮੈਂ ਹੁਣ ਇਹਨੂੰ ਹਟਾਉਣਾ ਆ ਤੇ ਕਿਵੇਂ ਹਟਾਵਾਂ। ਉਹ ਕਹਿੰਦੇ ਨੇ ਡਾਕਟਰ ਕੋਲ ਦਵਾਈ ਲੈਣ ਤੇ ਜਾਂਦਾ ਆ ਤੇ ਫਿਰ ਉਹ ਜਦੋਂ ਡਾਕਟਰ ਕਹਿੰਦਾ ਵੀ ਨਾਲ ਪੁੱਤ ਪਰਹੇਜ਼ ਵੀ ਰੱਖਣਾ ਆ, ਹਨਾ, ਜੇ ਹੁਣ ਦਵਾਈ ਖਾਈ ਜਾਈਏ ਪਰਹੇਜ਼ ਨਾ ਰੱਖੀਏ ਤਾਂ ਪਿਆਰਿਓ ਆਰਾਮ ਕਿੱਦਾਂ ਆਏਗਾ? ਤੇ ਵਾਹਿਗੁਰੂ ਜੀ ਇਹ ਵੀ ਪਰਹੇਜ਼ ਹੀ ਹੁੰਦੇ ਆ। ਜਦੋਂ ਵੀ ਅਸੀਂ ਨਾਮ ਜਪ ਸ਼ੁਰੂ ਕਰੀਏ ਤੇ ਭਰੋਸਾ ਮਹਾਰਾਜ ਤੇ ਰੱਖਣਾ ਤੇ ਨੈਗੇਟਿਵ ਸੋਚਾਂ ਨੂੰ ਐਨਰਜੀ ਦੇਣੀ ਬੰਦ ਕਰੋ, ਧਿਆਨ ਚੰਗੇ ਪਾਸੇ ਲਾ ਦਿਓ। ਅੱਗੇ ਇੰਨੇ ਸਾਲ ਨੈਗੇਟਿਵ ਸੋਚ ਕੇ ਆਪਾਂ ਦੇਖਿਆ ਹੀ ਆ, ਦੁੱਖ ਘਟੇ ਤਾਂ ਨਹੀਂ ਹੈਗੇ, ਵਧੇ ਹੀ ਆ। ਤੇ ਵਾਹਿਗੁਰੂ ਜੀ ਥੋੜੇ ਦਿਨ ਕੋਸ਼ਿਸ਼ ਕਰ ਲਓ, 1.5 ਕੁ ਮਹੀਨਾ ਲੈ ਲਓ ਕਿ ਮੈਂ ਚੰਗਾ ਹੀ ਸੋਚਣਾ, ਬਸ ਅੱਜ ਤੋਂ ਸ਼ੁਰੂ ਕਰੋ ਪਿਆਰਿਓ। ਹਰ ਦਿਨ ਬਹੁਤ ਪੋਜ਼ਿਟਿਵ ਆ, ਹਰ ਦਿਨ ਬਲੈਸਿੰਗ ਦਿੰਦੇ ਆ, ਹਰ ਪਲ ਦਿੰਦੇ ਆ ਪਰਮਾਤਮਾ। ਤੇ ਮਹਾਰਾਜ ਕਹਿੰਦੇ ਜਿਹੜਾ ਤੂੰ ਕੱਲ੍ਹ ਨੂੰ ਸ਼ੁਰੂ ਕਰਨਾ ਪੂਜਾ, ਹੁਣ ਕਰ ਲਾ, ਸਟਿਲ ਰਾਈਟ now. ਅਸੀਂ ਬਸ ਇਹ ਕਹਿਣਾ ਕਿ ਮੈਂ ਚੰਗਾ ਸੋਚਣਾ। ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਜੇ ਵੱਡਾ ਜਾਪ ਸਾਨੂੰ ਨਹੀਂ ਤੇ ਇੰਨਾ ਹੀ ਕਹਿਣਾ ਸ਼ੁਰੂ ਕਰ ਦੋ, ਮੇਰਾ ਪਿਆਰਾ ਵਾਹਿਗੁਰੂ ਮੇਰੇ ਨਾਲ ਆ, ਉਹ ਮੇਰੇ ਨਾਲ ਆ। ਬਸ ਇਹੀ ਕਹਿਣਾ ਸ਼ੁਰੂ ਕਰ ਦੋ, ਮੇਰਾ ਵਾਹਿਗੁਰੂ ਮੇਰੇ ਨਾਲ ਆ, ਮੇਰਾ ਧੰਨ ਗੁਰੂ ਪਿਆਰਾ ਮੇਰੇ ਨਾਲ ਆ, ਮੇਰੇ ਨਾਲ ਆ, ਮੇਰੇ ਨਾਲ ਆ। ਤੁਸੀਂ ਕਹਿ ਕੇ ਤਾਂ ਦੇਖੋ, ਉਹਨੇ ਫੇਰ ਪਿਆਰਿਓ ਨਾਲ ਹੋ ਕੇ ਦਿਖਾਲ ਵੀ ਦੇਣਾ ਆ, ਕਿਉਂਕਿ ਅਸੀਂ ਉਹਨੂੰ ਛੱਡ ਦਿੰਨੇ ਆ, ਅਸੀਂ ਸੋਚਾਂ ਤੇ ਧਿਆਨ ਦੇ ਦਿੰਨੇ ਆ। ਇਸ ਕਰਕੇ ਸਾਡੀ ਇਹ ਵਾਹਿਗੁਰੂ ਜੀ ਅਰਦਾਸਾਂ ਪੂਰੀਆਂ ਹੋਣ ਦੇ ਵਿੱਚ ਦੁੱਖ ਕੱਟਣ 'ਚ ਟਾਈਮ ਲੱਗ ਜਾਂਦਾ ਆ। ਜਦ ਕਿ ਗੁਰੂ ਸਾਹਿਬ ਕਦੀ ਵੀ ਵਾਹਿਗੁਰੂ ਜੀ ਉਹ ਕਿਸੇ ਨਾਲ ਵੀ ਤੇਰ ਮੇਰ ਨਹੀਂ ਕਰਦੇ ਹੈਗੇ। ਉੱਤੇ ਵਾਹਿਗੁਰੂ ਜੀ ਸਾਡਾ ਹੀ, ਉਹ ਕਹਿੰਦੇ ਤੂੰ ਕਿੱਦਾਂ ਦਾ ਜੀਵਨ ਬਣਾ ਰਿਹਾ ਆ, ਤੈਨੂੰ ਮੈਂ ਕਿੰਨੀ ਸੋਹਣੀ ਸੋਚ ਦੇ ਕੇ ਭੇਜਿਆ, ਤੂੰ ਕਾਹਤੇ ਇੱਕ ਮਾੜਾ ਸੋਚੀ ਜਾਂਦਾ, ਤੂੰ ਚੰਗਾ ਸੋਚ, ਹਨਾ। ਅੱਜ ਅਸੀਂ ਆਪਣੇ ਲਈ ਚੰਗਾ ਸੋਚਾਂਗੇ ਤੇ ਸਾਡੀ ਐਨਰਜੀ ਇੰਨੀ ਪੋਜ਼ਿਟਿਵ ਮਹਾਰਾਜ ਬਣਾ ਦੇਣਗੇ, ਚੜ੍ਹਦੀ ਕਲਾ ਵਾਲੀ ਸੋਲ ਬਣਾਉਣਗੇ ਤੇ ਅਸੀਂ ਪਤਾ ਨਹੀਂ ਕਿੰਨਾ ਹਜ਼ਾਰਾਂ ਦੇ ਲਈ ਚੰਗਾ ਸੋਚ ਸਕਦੇ ਹਾਂ ਨਾ। ਤਾਂ ਹੀ ਤਾਂ ਵਾਹਿਗੁਰੂ ਜੀ ਫਿਰ ਸਰਬੱਤ ਦੇ ਭਲੇ ਲਈ ਖੜੇ ਹੋਵਾਂਗੇ ਨਾ। ਤੇ ਵਾਹਿਗੁਰੂ ਇੱਥੇ ਬਸ ਗੁਰੂ ਦਾ ਭਰੋਸਾ ਲੈ ਕੇ ਮਹਾਰਾਜ ਜੀ ਨੂੰ ਅਰਦਾਸਾਂ ਬੇਨਤੀਆਂ ਕਰਕੇ ਅੱਗੇ ਵੱਧ ਜਾਣਾ। ਬਹੁਤ ਤੁਹਾਨੂੰ ਖਿੱਚਣ ਵਾਲੇ ਮਿਲਦੇ ਆ ਪਿਆਰਿਓ, ਕਈ ਵਾਰੀ ਤੁਹਾਡੇ ਮੁੱਖ ਤੇ ਚੰਗੇ ਹੁੰਦੇ ਆ ਪਰ ਤੁਹਾਡੀਆਂ ਹੀ ਗੱਲਾਂ ਕਰਦੇ ਹੁੰਦੇ ਆ ਕਿ ਇਹ ਐਵੇਂ ਕਰਦਾ ਆ, ਇਹ ਐਵੇਂ ਕਰਦਾ ਆ, ਇਹ ਸਹੀ ਨਹੀਂ ਕਰਦਾ। ਕਿਉਂਕਿ ਪਿਆਰਿਓ ਉਹਨਾਂ ਚੀਜ਼ਾਂ ਤੇ ਧਿਆਨ ਨਹੀਂ ਦੇਣਾ। ਤੁਹਾਡੀ ਸੋਲ ਨੂੰ ਪਤਾ ਹੁੰਦਾ, ਤੁਹਾਡੇ ਪਰਮਾਤਮਾ ਨੂੰ ਪਤਾ ਹੁੰਦਾ ਆ ਕਿ ਤੁਸੀਂ ਕੀ ਕਰ ਰਹੇ ਹੋ। ਜੇ ਕੋਈ ਵੀ ਜੀਵ ਕਿਸੇ ਵੀ ਪਾਥ ਤੇ ਖੜਾ ਹੈ ਨਾ ਪਿਆਰਿਓ, ਉੱਥੇ ਉਹ ਆਪ ਨਹੀਂ ਖੜਾ ਹੁੰਦਾ, ਉੱਥੇ ਉਹਨੂੰ ਉਹਦੇ ਪਿਆਰੇ ਨੇ ਖੜਾ ਕੀਤਾ ਹੁੰਦਾ ਆ। ਕਹਿੰਦੇ ਨੇ ਹੁਕਮੇ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਈ। ਉਹਦੇ ਹੁਕਮ ਤੋਂ ਬਾਹਰ ਕੁਝ ਵੀ ਨਹੀਂ ਚੱਲਦਾ। ਇਹ ਸਿਰਫ ਸਾਡੀ ਸੋਚ ਆ ਕਿ ਅਸੀਂ ਉਨੇ ਕੁ ਤੱਕ ਹੀ ਸੋਚ ਪਾਉਂਦੇ ਆ।
ਕਿ ਇਹ ਐਵੇਂ ਕਰਦਾ ਆ, ਹਨਾ? ਤੁਹਾਡੇ ਪਤਾ ਲੱਗ ਜਾਂਦਾ ਨਾ ਕਿ ਤੁਹਾਡੀ ਐਨਰਜੀ ਨੂੰ ਤੁਸੀਂ ਗਲਤ ਕਰਦੇ ਆ ਜਾਂ ਕਿ ਸਹੀ ਕਰਦੇ ਆ ਨਾ। ਤੇ ਪਿਆਰਿਓ, ਆਪਣੀ ਅਰਦਾਸ ਆਪ ਕਰਨੀ ਸਿੱਖੋ, ਭਿੱਜ ਕੇ ਕਰੋ ਪਿਆਰਿਓ। ਤੇ ਹਾਂ, ਇਹ ਜ਼ਰੂਰ ਆ ਕਿ ਸੰਗਤ ਵਿੱਚ ਜ਼ਰੂਰ ਜਾਇਆ ਕਰੋ। ਸੰਗਤ ਵਿੱਚ ਸਾਨੂੰ ਇਹ ਨਹੀਂ ਪਤਾ ਕਿ ਕਿੰਨੀ ਜਪੀ ਤਪੀ ਰੂਹ ਕੋਈ ਆਈ ਹੋਈ ਆ ਸੰਗਤ ਦੇ, ਕਿਉਂਕਿ ਹਰ ਇੱਕ ਦਾ ਲੈਵਲ ਆ ਨਾ, ਹਲੇ ਕੋਈ ਪਹਿਲੀ ਚ ਵਾ, ਕੋਈ 8ਵੀਂ ਚ ਆ ਤੇ ਕੋਈ 12ਵੀਂ ਚ ਆ ਤੇ ਕੋਈ ਐਨ ਬ੍ਰਹਮ ਗਿਆਨ ਦੀ ਪ੍ਰਾਪਤੀ ਤੱਕ ਪਹੁੰਚ ਗਿਆ ਆ। ਇਵੇਂ ਵਾਹਿਗੁਰੂ ਜੀ ਜਦੋਂ ਅਸੀਂ ਜਾਵਾਂਗੇ, ਸਾਨੂੰ ਨਹੀਂ ਪਤਾ ਕਿ ਸਾਡੇ ਨਾਲ ਕੋਈ ਬਹੁਤ ਉੱਚੀ ਰੂਹ ਬੈਠੀ ਆ, ਹਨਾ? ਕਿਸੇ ਦੇ ਕੀ ਰੋਮ ਰੋਮ ਸਿਮਰਨ ਚੱਲਦਾ ਆ, ਕਿਸੇ ਦੀ ਬੰਦਗੀ ਕਿੱਡੀ। ਵਾਹਿਗੁਰੂ ਜੀ ਕਦੀ ਵੀ ਨਾ ਕਹੋ ਕਿ ਆਹ ਛੋਟਾ ਤੇ ਆਹ ਵੱਡਾ। ਸਭ ਨੂੰ ਨਮਸਕਾਰ ਆ, ਸਾਰੇ ਉਸ ਗੁਰਪਿਤਾ ਦੇ ਬੱਚੇ ਆ, ਸਭ ਤੁਰੇ ਹੋਏ ਆ। ਕਈ ਵਾਰੀ ਅਸੀਂ ਉੱਚੀਆਂ ਅਵਸਥਾ ਤੇ ਜਾ ਕੇ ਕਹਿ ਦਿੰਦੇ ਆ ਕਿ ਨਹੀਂ, ਇਹ ਗਲਤ ਸਹੀ ਆ। ਨਹੀਂ ਪਿਆਰਿਓ, ਉਹ ਵੀ ਉਹਦੇ ਹੁਕਮ ਦੇ ਵਿੱਚ ਆ, ਹਨਾ? ਸਾਰੇ ਗੁਰੂ ਦੇ ਪਿਆਰੇ ਆ, ਸਾਰੇ ਜਿਵੇਂ ਗੁਰੂ ਨੂੰ ਭਾਂਦਾ ਆ, ਉਹ ਬਸ ਉਹਦੇ ਕਈ ਵਾਰੀ ਕੋਈ ਪੈਂਡੇ ਇਦਾਂ ਦੇ ਹੁੰਦੇ, ਮਹਾਰਾਜ ਉਹਨੂੰ ਸਿਖਾ ਰਹੇ ਹੁੰਦੇ। ਕਿਉਂ? ਕਿਉਂਕਿ ਮਹਾਰਾਜ ਅੰਦਰ ਤੋਂ ਆਉਂਦੇ ਆ। ਮਹਾਰਾਜ ਨੂੰ ਪਤਾ ਹੁੰਦਾ ਆ ਕਿ ਜੇ ਇਹ ਇਸ ਸਟੈਪ ਨੂੰ ਮਿਸ ਕਰ ਗਿਆ ਨਾ, ਇਹ ਦੁਬਾਰਾ ਇਹਦੀ ਜ਼ਿੰਦਗੀ ਦੇ ਵਿੱਚ ਕ੍ਰੀਏਸ਼ਨ ਹੋ ਜਾਣੀ ਆ, ਕਿਉਂਕਿ ਮਹਾਰਾਜ ਨੇ ਉਹਨੂੰ ਸਿਖਾ ਕੇ ਹੀ ਦੂਜੀ ਪੌੜੀ ਤੇ ਚੜਾਉਣੀ ਆ। ਇਹ ਗੁਰੂ ਨਾਨਕ ਦੇ ਘਰ ਦੀਆਂ ਪੌੜੀਆਂ ਆ ਪਿਆਰਿਓ, ਆਪਾਂ ਚੜ੍ਹਦੇ ਜਾ ਰਹੇ ਆ। ਦੁੱਖਾਂ ਤੋਂ ਕਦੀ ਵੀ ਨਹੀਂ ਘਬਰਾਉਣਾ। ਕਿਉਂ? ਕਿਉਂਕਿ ਪਿਆਰਾ ਵਾਹਿਗੁਰੂ ਨਾਲ ਆ, ਉਹ ਹਮੇਸ਼ਾ ਅੰਗ ਸੰਗ ਆ, ਉਹ ਹਰ ਇੱਕ ਦੀ ਰੱਖਿਆ ਕਰਦਾ ਆ। ਬਸ ਉਹਦੇ ਤੇ ਭਰੋਸਾ ਕਰਿਓ, ਗੁਰੂ ਤੇ ਭਰੋਸਾ ਕਰਿਆ ਕਰੋ। ਕੋਈ ਵੀ ਵਾਹਿਗੁਰੂ ਜੀ ਸਿੱਖ ਆ ਜਾਂ ਕੋਈ ਵੀ, ਉਹ ਤੁਹਾਨੂੰ ਮਾਰਗ ਦੱਸ ਸਕਦਾ, ਰਾਹ ਦੱਸ ਸਕਦਾ। ਵਾਹਿਗੁਰੂ ਜੀ ਦੇਣ ਵਾਲਾ ਗੁਰੂ ਸਾਹਿਬ ਆ, ਦੇਣ ਵਾਲੇ ਉਹ ਗੁਰਪਿਤਾ ਆ। ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ। ਆਪਣੀ ਕਿਸੇ ਵੀ ਕੋਈ ਵੀ ਗੱਲ ਦਾ ਸਾਨੂੰ ਸਮਝ ਨਹੀਂ ਆਂਦੀ, ਮਹਾਰਾਜ ਜੀ ਤੋਂ ਜਾ ਕੇ ਪੁੱਛ ਲਓ। ਠੀਕ ਆ ਜੀ, ਆਪਾਂ ਗੁਰਮੁਖਾਂ ਨਾਲ ਵਿਚਾਰ ਕਰ ਸਕਦੇ ਹਾਂ। ਠੀਕ ਆ ਪਿਆਰਿਓ, ਬਸ ਇੰਨੀਆਂ ਕੁ ਬੇਨਤੀਆਂ ਸਨ। ਤੁਸੀਂ ਇੰਨਾ ਪਿਆਰ ਕਰਦੇ ਹੋ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਦੇ ਹੋ, ਆਪ ਜੀ ਦਾ ਬਹੁਤ ਬਹੁਤ ਸ਼ੁਕਰਾਨਾ ਦਿਲ ਤੋਂ। ਮਹਾਰਾਜ ਤੁਹਾਨੂੰ ਚੜ੍ਹਦੀ ਕਲਾ 'ਚ ਰੱਖਣ, ਗੁਰਮਤਿ ਅਨੁਸਾਰ ਤੁਹਾਡੀਆਂ ਸਾਰੀਆਂ ਮਨੋਕਾਮਨਾ ਮਹਾਰਾਜ ਆਪ ਹੀ ਪੂਰੀਆਂ ਕਰਨਗੇ, ਕਿਰਪਾ ਕਰਨ ਤੇ ਸਭ ਤੋਂ ਨਾਮ ਜਪ ਬੰਦਗੀ ਕਰਾਣ ਤੇ ਗੁਰੂ ਸਾਹਿਬ ਕਿਰਪਾ ਕਰਨ, ਅੰਮ੍ਰਿਤ ਵੇਲਾ ਬਖਸ਼ਣ ਸਭ ਨੂੰ, ਸਾਨੂੰ ਵੀ ਬਖਸ਼ਣ, ਇਸ ਰਾਹ ਤੇ ਹਮੇਸ਼ਾ ਮਹਾਰਾਜ ਤੋਰੀ ਰੱਖਣ। ਤੇ ਵਾਹਿਗੁਰੂ ਜੀ ਹੁਣ ਆਪਾਂ ਫਤਿਹ ਬੁਲਾਣੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।